ਸਾਡੇ ਨਾਲ ਇਸ ਵੇਲੇ ਲਾਈਨ ਤੇ Upasana Singh ਜੀ ਜੁੜ ਚੁੱਕੇ ਨੇ। ਉਪਾਸਨਾ ਜੀ, ਬਹੁਤ ਮੰਦਭਾਗੀ ਖਬਰ ਸਾਡੇ ਸਾਰਿਆਂ ਲਈ ਆਈ ਹੈ ਕਿ Jaswinder Bhalla ਜੀ ਸਾਡੀ ਇਸ ਫਾਨੀ ਸੰਸਾਰ ਤੋਂ ਅਲਵਿਦਾ ਕਹਿ ਗਏ ਨੇ। ਤੁਹਾਡੇ ਨਾਲ ਬਹੁਤ ਕੰਮ ਕੀਤਾ ਉਹਨਾਂ ਨੇ, ਓਬਵੀਅਸਲੀ ਤੁਸੀਂ ਵੀ ਇਸ ਵੇਲੇ ਦੁੱਖ ਦੇ ਵਿੱਚ ਹੋਵੋਗੇ।
ਬਿਲਕੁਲ ਜੀ, ਮੈਂ ਸਵੇਰੇ ਜਦੋਂ ਮੈਨੂੰ ਇਹ ਖਬਰ ਮਿਲੀ ਤਾਂ ਮਤਲਬ ਮੈਂ ਤੁਹਾਨੂੰ ਦੱਸ ਨਹੀਂ ਸਕਦੀ ਜੋ ਮੇਰਾ ਹਾਲ ਸੀਗਾ, ਔਰ ਮੈਨੂੰ ਅੱਜ ਏਦਾਂ ਫੀਲ ਹੋ ਰਿਹਾ ਜਿੱਦਾਂ ਕਿ ਕੋਈ ਬਹੁਤ ਹੀ ਨਜ਼ਦੀਕੀ ਤੁਹਾਡਾ ਦੁਨੀਆ ਛੱਡ ਕੇ ਚਲਾ ਜਾਏ, ਔਰ ਮਤਲਬ ਮੇਰੇ ਕੋਲ ਵਰਡਸ ਨਹੀਂ ਹੈ, ਮੈਂ ਦੱਸ ਨਹੀਂ ਸਕਦੀ ਕਿ ਮੈਂ ਇਸ ਟਾਈਮ ਕੀ ਫੀਲ ਕਰ ਰਹੀ ਹਾਂ।
ਲਾਸਟ ਟਾਈਮ ਤੁਹਾਡੀ ਕਦੋਂ ਗੱਲ ਹੋਈ ਉਪਾਸਨਾ ਜੀ? ਤੁਹਾਨੂੰ ਪਤਾ ਚੱਲਿਆ ਸੀ ਕਿ ਉਹ ਉਹ- ਉਹਨਾਂ ਦੀ ਤਬੀਅਤ ਜਿਹੜੀ ਉਹ ਠੀਕ ਨਹੀਂ ਚੱਲ ਰਹੀ ਹੈ ਪਿਛਲੇ ਕੁਝ ਮਹੀਨਿਆਂ ਤੋਂ?
ਮੈਨੂੰ ਰੋਜ਼ ਦਾ ਪਤਾ ਹੈ ਜੀ ਉਹਨਾਂ ਦਾ, ਮੈਂ ਕਿਉਂਕਿ ਏਦਾਂ ਨਹੀਂ ਹੈ ਕਿ ਮੈਂ ਐਜ਼ Actor ਹੀ ਉਹਨਾਂ ਦੇ ਨਾਲ ਜੁੜੀ ਸੀ, ਉਹ ਮੇਰੇ ਲਈ ਫੈਮਿਲੀ ਸੀਗੇ।
ਜੀ।
ਤੇ ਉਹਨਾਂ ਦੀ ਵਾਈਫ ਨਾਲ ਵੀ ਮੇਰੀ ਤਕਰੀਬਨ ਗੱਲ ਹੁੰਦੀ ਰਹਿੰਦੀ ਹੈ, ਪੁਖਰਾਜ ਨਾਲ ਮੇਰੀ ਗੱਲ ਹੁੰਦੀ ਰਹਿੰਦੀ ਹੈ। ਔਰ ਜਦੋਂ ਲਾਸਟ ਜਿਹੜੀ ਫਿਲਮ ਉਹਨਾਂ ਦੀ ਸੀਗੀ ਜਿਹੜੀ ਉਹਨਾਂ ਨੇ ਕੀਤੀ ਕੈਰੀ ਔਨ ਜੱਟੀ, ਉਹ ਮੈਂ ਹੀ ਸੀ ਉੱਥੇ ਲੰਡਨ 'ਚ, ਔਰ ਉੱਥੇ ਆਪਾਂ ਇਕੱਠੇ ਸ਼ੂਟ ਕਰ ਰਹੇ ਸੀ।
ਜੀ।
ਤੇ ਉਦੋਂ ਅਹ, ਉਹਨਾਂ ਦੀ ਤਬੀਅਤ ਉਦੋਂ ਵੀ ਥੋੜੀ ਖਰਾਬ ਸੀਗੀ, ਕਿਉਂਕਿ ਜ- ਜਿਵੇਂ ਤੁਸੀਂ ਜਾਣਦੇ ਹੀ ਉਹਨਾਂ ਨੂੰ ਕਾਫੀ ਹਾਈ ਲੈਵਲ ਸ਼ੂਗਰ ਸੀਗੀ।
ਜੀ।
ਤੇ ਅਹ, ਉਦੋਂ ਵੀ ਉਹ ਅੱਛਾ ਫੀਲ ਨਹੀਂ ਕਰ ਰਹੇ ਸੀ, ਕਿਉਂਕਿ ਤਿੰਨ ਚਾਰ ਮਹੀਨੇ ਤੋਂ ਆਊਟਡੋਰ 'ਚ ਹੀ ਸੀ, ਦੋ ਤਿੰਨ ਫਿਲਮਾਂ ਦੀ ਸ਼ੂਟਿੰਗ ਕਰਨ ਲਈ ਉਹ ਆਏ ਹੋਏ ਸੀਗੇ। ਔਰ ਫਿਰ ਉਹਨਾਂ ਦੀ ਮਦਰ ਦੀ ਤਬੀਅਤ ਖਰਾਬ ਹੋ ਗਈ, ਉਹਦੇ ਕਰਕੇ ਉਹ ਬਹੁਤ ਟੈਂਸ ਸੀ। ਉਸ ਟਾਈਮ ਹੀ ਉਹਨਾਂ ਦੇ ਇੱਕ, ਇੱਕ ਡੌਗ, ਉਹਨਾਂ ਦਾ ਪੈਟ ਡੌਗ ਸੀਗਾ, ਉਹਦੀ ਡੈਥ ਹੋ ਗਈ, ਉਹਦੇ ਲਈ ਉਹ ਬਹੁਤ ਉਹ ਰੋ ਰਹੇ ਸੀ ਉੱਥੇ, ਤੇ ਮਤਲਬ ਉਹ ਅੱਛਾ ਫੀਲ ਨਹੀਂ ਕਰ ਰਹੇ ਸੀ। ਔਰ ਜਦੋਂ ਲਾਸਟ ਸ਼ਾਟ ਹੋਇਆ ਸਾਡਾ ਤਾਂ ਉਹਨਾਂ ਨੇ ਮੈਨੂੰ, ਮੈਂ ਉਹਨਾਂ ਨੂੰ ਕਿਹਾ ਕਿ ਮੰਮੀ ਠੀਕ ਹੋ ਜਾਣਗੇ, ਤੁਸੀਂ ਬਿਲਕੁਲ ਫਿਕਰ ਨਹੀਂ ਕਰੋ, ਅਸੀਂ ਦੁਆ ਕਰ ਰਹੇ ਹਾਂ, ਪ੍ਰਾਰਥਨਾ ਕਰ ਰਹੇ ਹਾਂ। ਅੰਮ੍ਰਿਤਸਰ ਤੋਂ ਉਹਨਾਂ ਨੇ ਮੈਨੂੰ ਕਾਲ ਵੀ ਕੀਤਾ ਕਿ ਉਪਾਸਨਾ, ਮੰਮੀ ਇਸ ਟਾਈਮ ਠੀਕ ਫੀਲ ਕਰ ਰਹੇ ਹੈ ਤੇ ਤੁਹਾਡੀਆਂ ਦੁਆਵਾਂ ਦਾ ਬਹੁਤ ਅਸਰ ਹੈ।
ਜੀ।
ਔਰ ਉਹ ਕਹਿੰਦੇ ਕਿ ਮੈਂ ਘਰ ਬਸ ਪਹੁੰਚ ਪਹੁੰਚ ਜਾਣਾ ਹੁਣ ਥੋੜੇ ਟਾਈਮ 'ਚ। ਉਹ ਤੋਂ ਬਾਅਦ ਮੈਨੂੰ ਪਤਾ ਲੱਗਾ ਉਹ ਬਿਮਾਰ ਹੋ ਗਏ, ਫਿਰ ਉਹ ਬੰਬੇ ਵੀ ਆਏ, ਉਹਨਾਂ ਦੇ ਆਪਰੇਸ਼ਨ ਵੀ ਹੋਏ। ਮੈਂ ਲਗਾਤਾਰ ਉਹ ਟੱਚ ਸੀ, ਪਰ ਮੈਂ ਉਹ ਗੱਲ ਨਹੀਂ, ਉਹ ਕਿਉਂਕਿ ਗੱਲ ਕਰ ਨਹੀਂ ਪਾ ਰਹੇ ਸੀ, ਉਹਨਾਂ ਦੀ ਤਬੀਅਤ ਇੰਨੀ ਜ਼ਿਆਦਾ ਖਰਾਬ ਹੋ ਗਈ ਸੀ ਕਿ ਲੋਕਾਂ ਨੂੰ ਜ਼ਿਆਦਾ ਪਛਾਣਦੇ ਵੀ ਨਹੀਂ ਸੀਗੇ, ਥੋੜਾ ਜਿਹਾ ਮਤਲਬ ਬਹੁਤ ਜ਼ਿਆਦਾ ਵਿੱਚ ਹਾਲਤ ਖਰਾਬ ਰਹੀ। ਪਰ ਉਹਨਾਂ ਦੇ ਮਿਸਿਸ ਨਾਲ ਮੇਰੀ ਤਕਰੀਬਨ ਗੱਲ ਹੁੰਦੀ ਰਹਿੰਦੀ ਸੀ।
Jaswinder ਸ- ਅ, ਭੱਲਾ ਸਾਹਿਬ ਇੱਦਾਂ ਦੇ ਇਨਸਾਨ ਸੀ ਜੋ ਅ, ਆਪਣੀ ਅ, ਜਿਹੜਾ ਸੁੱਖ ਹੈ ਉਹ ਤਾਂ ਮੈਨੂੰ ਲੱਗਦਾ ਕਿ ਸਾਰਿਆਂ ਨਾਲ ਵੰਡਦੇ ਸੀ, ਪਰ ਦੁੱਖ ਨਹੀਂ ਕਿਸੇ ਨਾਲ ਵੰਡਦੇ ਸੀ। ਔਰ ਤਾਂ ਹੀ ਜਿਹੜਾ ਹੈ ਅ, ਬਹੁਤੇ ਲੋਕਾਂ ਨੂੰ ਨਹੀਂ ਪਤਾ ਸੀਗਾ ਇੰਡਸਟਰੀ ਤੋਂ ਬਾਹਰ ਜਾਂ ਜਿਹੜੇ ਉਹਨਾਂ ਦੇ ਚਾਹੁਣ ਵਾਲੇ ਹੈ ਕਿ ਅ, Jaswinder Bhalla ਜੀ ਜਿਹੜੇ ਆ ਉਹ ਬਿਮਾਰ ਚੱਲ ਰਹੇ ਨੇ। ਤੇ ਤੁਸੀਂ ਵੀ ਇਸ ਗੱਲ ਨੂੰ ਮੰਨਦੇ ਹੋ ਕਿ ਥੋੜ੍ਹਾ ਜਿਹਾ ਉਹ ਇਸ ਚੀਜ਼ ਨੂੰ ਨਹੀਂ ਚਾਹੁੰਦੇ ਸੀ ਕਿ ਲੋਕਾਂ ਨੂੰ ਉਹਨਾਂ ਦੇ ਦੁੱਖ ਬਾਰੇ ਪਤਾ ਚੱਲੇ?
ਡੈਫੀਨੇਟਲੀ ਦੇਖੋ ਜੀ, ਅਮ, ਕੋਈ ਕੁਝ ਕਰ ਤਾਂ ਸਕਦਾ ਨਹੀਂ। ਜਦੋਂ ਤੁਸੀਂ ਇੰਨੀ ਤਕਲੀਫ 'ਚ ਹੋਵੋ ਜਾਂ ਇੰਨੀ ਪ੍ਰੋਬਲਮਸ 'ਚ ਹੋਵੋ ਤਾਂ ਕੋਈ ਕਿ ਕੁਝ ਨਹੀਂ ਕਰ ਸਕਦਾ, ਬਲਕਿ ਲੋਕ ਬਾਰ-ਬਾਰ ਜਦੋਂ ਕਾਲ ਕਰਦੇ ਆ ਜਾਂ ਗੱਲ ਕਰਦੇ ਆ ਤਾਂ ਉਹ ਤੁਹਾਨੂੰ ਦੁੱਖ ਨੂੰ ਹੋਰ ਵਧਾਉਂਦੇ ਆ। ਮੈਨੂੰ ਤਾਂ ਏਦਾਂ ਫੀਲ ਹੁੰਦਾ। ਇਸ ਕਰਕੇ ਦੁੱਖ ਤਾਂ ਬੰਦੇ ਨੂੰ ਇਕੱਲੇ ਹੀ ਸਹਿਣਾ ਪੈਂਦਾ ਸਾਰਿਆਂ ਨੂੰ। ਔਰ ਉਹ ਨਹੀਂ ਚਾਹੁੰਦੇ ਸੀ ਕਿ ਉਹਨਾਂ ਦੀ ਇਹ ਤਬੀਅਤ ਇੰਨੀ ਖਰਾਬ ਹੈ, ਇਹਦੇ ਬਾਰੇ ਲੋਕਾਂ ਨੂੰ ਪਤਾ ਲੱਗੇ ਔਰ ਫਿਰ ਲੋਕ ਬਾਰ-ਬਾਰ ਕਾਲ ਕਰਨ, ਜਾਂ ਉਹਨਾਂ ਦੀ ਫੈਮਿਲੀ ਵੀ ਨਹੀਂ ਚਾਹੁੰਦੀ ਸੀ, ਕਿਉਂਕਿ ਉਹ ਲੋਕ ਬਾਰ-ਬਾਰ ਆਉਣਗੇ, ਉਹ ਮਿਲ ਤਾਂ ਸਕਦੇ ਨਹੀਂ ਸੀਗੇ ਉਹਨਾਂ ਨੂੰ, ਹਨਾ।
ਜੀ।
ਤੇ ਉੱਪਰੋਂ ਫੈਮਿਲੀ ਆਲਰੇਡੀ ਪ੍ਰੋਬਲਮਸ ਹੁੰਦੀ ਹੈ, ਫਿਰ ਲੋਕੀ ਕੀ ਹਾਲ ਹੈ, ਹੁਣ ਕਿੱਦਾਂ, ਹੁਣ ਤਬੀਅਤ ਕਿੱਦਾਂ, ਉਹ ਚੀਜ਼ਾਂ ਨੂੰ ਹੋਰ ਵਧਾਉਂਦੀਆਂ, ਤਕਲੀਫ ਨੂੰ ਹੋਰ ਜ਼ਿਆਦਾ ਵਧਾ ਦਿੰਦੇ ਕਿਸੇ ਦੀ ਵੀ। ਇਸ ਕਰਕੇ ਉਹ ਨਹੀਂ ਚਾਹੁੰਦੇ ਸੀ ਕਿ ਜ਼ਿਆਦਾ ਲੋਕ ਉਹਨਾਂ ਨੂੰ, ਮਤਲਬ ਕਿਸੇ ਨੂੰ ਜ਼ਿਆਦਾ ਪਤਾ ਲੱਗੇ।
ਪਤਾ ਲੱਗੇ।
ਬਿਲਕੁਲ। ਔਰ ਮੈਂ ਵੀ ਉਹਨਾਂ ਨੂੰ ਜਦੋਂ ਫੋਨ ਕਰਦੀ ਸੀ, ਮੈਂ ਉਹਨਾਂ ਨੂੰ ਫੋਨ ਨਹੀਂ ਕਦੀ ਕਰਦੀ ਸੀ, ਮੈਂ ਉਹਨਾਂ ਦੇ ਮਿਸਿਸ ਨੂੰ ਗੱਲ ਕਰਦੀ ਸੀਗੀ। ਤੇ ਉਹ ਕਹਿੰਦੇ ਸੀ ਕਿ ਮੈਂ ਸ਼ੂਟਿੰਗ ਦੀ ਗੱਲ ਕੋਈ ਉਹਨਾਂ ਨਾਲ ਕਰਨਾ ਨਹੀਂ ਚਾਹੁੰਦੀ, ਕਿਉਂਕਿ ਜਿੱਦਾਂ ਹੀ ਸ਼ੂਟਿੰਗ ਦੇ ਬਾਰੇ ਕੋਈ ਗੱਲ ਸੁਣਦੇ ਤਾਂ ਉਹ ਟੈਂਸ ਹੋ ਜਾਂਦੇ ਆ।
ਜੀ।
ਅਸਲ 'ਚ ਇੱਕ ਇਨਸਾਨ ਨੇ ਇੰਨਾ ਕੰਮ ਕੀਤਾ, ਜਦੋਂ ਲੈਕਚਰਰ ਸੀ ਉਦੋਂ ਵੀ ਉਹ ਲਗਾਤਾਰ ਸ਼ੂਟਿੰਗ ਕਰ ਰਹੇ ਸੀ, ਫਿਰ ਉਸ ਤੋਂ ਬਾਅਦ ਵੀ ਉਹਨਾਂ ਨੇ ਜਦੋਂ ਰਿਟਾਇਰਮੈਂਟ ਲਈ, ਉਸ ਤੋਂ ਬਾਅਦ ਵੀ ਉਹ ਲਗਾਤਾਰ ਸ਼ੂਟ ਕਰ ਰਹੇ ਸੀ। ਇੱਕ ਬੰਦਾ ਇੰਨਾ ਬਿਜ਼ੀ ਰਿਹਾ ਹੋਵੇ ਔਰ ਉਹ ਬੈੱਡ ਤੇ ਪੈ ਜਾਏ ਤਾਂ ਮਤਲਬ ਉਹ ਮੈਂ ਬਹੁਤ ਚੰਗੀ ਤਰ੍ਹਾਂ ਸਮਝ ਸਕਦੀ ਹਾਂ ਕਿ ਉਹ ਕੀ ਫੀਲ ਕਰਦਾ ਹੈ।
ਜੀ।
ਇੱਕ ਜਿਹੜਾ ਕ੍ਰੀਏਟਿਵ ਬੰਦਾ ਹੁੰਦਾ ਹੈ ਜਾਂ ਇੱਕ Actor ਹੁੰਦਾ, ਉਹ ਉਸ ਟਾਈਮ ਉਹ ਕੀ ਫੀਲ ਕਰਦਾ ਹੈ।
ਅੰਦਰੋਂ ਕੀ ਫੀਲ ਕਰ। ਉਪਾਸਨਾ ਜੀ, ਜੀ ਜੀ ਤੁਹਾਨੂੰ ਤੁਹਾਨੂੰ ਪਤਾ ਹੈ ਕੁਝ ਕਿ ਕਿੰਨੀਆਂ ਕੁ ਫਿਲਮਾਂ ਉਹਨਾਂ ਦੀਆਂ ਜਿਹੜੀਆਂ ਆਉਣ ਵਾਲੀਆਂ ਸੀ, ਪਰ ਪਿਛਲੇ ਕੁਝ ਸਮੇਂ ਤੋਂ ਅਸੀਂ ਉਹਨਾਂ ਨੂੰ ਫਿਲਮਾਂ ਵਿੱਚ ਵੇਖ ਵੀ ਨਹੀਂ ਪਾ ਰਹੇ ਸੀ?
ਮੈਂ ਹਮ
ਇਹਦਾ ਕਾਰਨ ਡੈਫੀਨੇਟਲੀ ਉਹਨਾਂ ਦੀ ਖਰਾਬ ਤਬੀਅਤ ਹੋਏਗੀ, ਪਰ ਕੁਝ ਅੰਦਾਜ਼ਾ ਹੈ ਕਿ ਕਿੰਨੀਆਂ ਫਿਲਮਾਂ ਦੇ ਵਿੱਚ ਅਸੀਂ ਉਹਨਾਂ ਨੂੰ ਆਉਣ ਵਾਲੇ ਸਮੇਂ ਵਿੱਚ ਵੇਖ ਸਕਦੇ ਹਾਂ?
ਉਹਨਾਂ ਦੀਆਂ ਕਾਫੀ ਫਿਲਮਸ ਹੈਗੀਆਂ ਜੀ, ਹਾਲੇ ਇਸ ਕਰਕੇ ਵੀ ਰੁਕੀਆਂ ਹੋਈਆਂ ਸੀ ਕਿਉਂਕਿ ਡਬਿੰਗ ਵਗੈਰਾ ਤੋਂ ਬਗੈਰ ਤਾਂ ਫਿਲਮ ਨਹੀਂ ਹੁੰਦੀ ਹੈ ਨਾ, ਔਰ ਉਹਨਾਂ ਦੀ ਹਾਲਤ ਨਹੀਂ ਸੀ ਕਿ ਉਹ ਡਬ ਕਰ ਸਕਣ ਫਿਲਮ। ਪਰ ਹੁਣ ਤਾਂ ਡੈਫੀਨੇਟਲੀ ਉਹਨਾਂ ਦੀ ਕੋਈ ਹੋਰ ਹੈ ਹੀ ਨਹੀਂ ਚੋਇਸ, ਡਬ ਕਿਸੇ ਹੋਰ ਕੋਈ ਕਰਾਉਣਾ ਪਏਗਾ।
ਜੀ।
ਮੇਰੇ ਹਿਸਾਬ ਨਾਲ ਤੇ ਛੇ ਸੱਤ ਫਿਲਮਾਂ ਉਹਨਾਂ ਦੀਆਂ ਹੈ ਜਿਹੜੀਆਂ ਰਿਲੀਜ਼, ਮੇਰੀਆਂ ਦੋ ਤਿੰਨ ਤਾਂ ਮੇਰੇ ਨਾਲ ਹੀ ਹੈ ਉਹਨਾਂ ਦੀਆਂ ਫਿਲਮਾਂ ਰਿਲੀਜ਼ ਤੇ।
ਅੱਛਾ, ਓਕੇ।
ਹਮ
ਬਿਲਕੁਲ, ਚਾਹੇ ਉਹ ਸਰੀਰਕ ਤੌਰ 'ਤੇ ਸਾਡੇ ਵਿਚਕਾਰ ਨਹੀਂ ਰਹੇ, ਪਰ ਸਾਡੇ ਦਿਲਾਂ ਦੇ ਵਿੱਚ ਤੇ ਉਹਨਾਂ ਨੇ ਹਮੇਸ਼ਾ ਇੱਕ ਜਿਹੜੀ ਜਗ੍ਹਾ ਬਣਾਈ ਹੈ ਉਹ ਤੇ ਰਹੇਗੀ। ਅਤੇ ਉਮੀਦ ਕਰਦੇ ਹਾਂ ਕਿ ਜੋ ਭਾਣਾ ਇਹ ਵਾਪਰਿਆ ਹੈ, ਪਰਿਵਾਰ ਨੂੰ ਹੌਸਲਾ ਜਿਹੜਾ ਉਹ ਮਿਲੇ, ਅਤੇ ਤੁਹਾਡੇ ਵਰਗੇ ਜਦੋਂ ਦੋਸਤ ਨਾਲ ਹੁੰਦੇ ਨੇ, ਪਰਿਵਾਰਕ ਦੀ ਤਰ੍ਹਾਂ ਜਿਹੜੇ ਦੋਸਤ ਹੁੰਦੇ ਪਰਿਵਾਰ ਦੀ ਤਰ੍ਹਾਂ, ਉਹਨਾਂ ਨਾਲ ਵੀ ਮੈਨੂੰ ਲੱਗਦਾ ਪਰਿਵਾਰ ਨੂੰ ਥੋੜ੍ਹਾ ਜਿਹਾ ਹੌਸਲਾ ਜਿਹੜਾ ਮਿਲ ਜਾਂਦਾ ਹੈ।
ਮੈਂ ਤਾਂ ਇਸ ਗੱਲ ਤੋਂ ਮੈਂ ਤਾਂ ਬਸ ਵਾਹਿਗੁਰੂ ਕੋਲ ਹੀ ਅਰਦਾਸ ਕਰਦੀ ਹਾਂ ਕਿ ਉਹਨਾਂ ਦੇ ਪਰਿਵਾਰ ਨੂੰ ਸਹਿਣ ਸ਼ਕਤੀ ਬਖਸ਼ੇ, ਕਿਉਂਕਿ ਜਦ ਅਸੀਂ ਇੰਨਾ ਫੀਲ ਕਰ ਰਹੇ ਹਾਂ, ਜਿਹੜੇ ਕਿ ਉਹਨਾਂ ਦੇ ਨਾਲ ਜਿਨ੍ਹਾਂ ਨੇ ਕੰਮ ਕੀਤਾ ਜਾਂ ਉਹਨਾਂ ਦੇ ਕੁਲੀਗਸ ਜੋ ਫੀਲ ਕਰ ਰਹੇ, ਤਾਂ ਉਹਨਾਂ ਦੀ ਫੈਮਿਲੀ ਤੇ ਕੀ ਬੀਤ ਰਹੀ ਹੋਊਗੀ। ਐਸਾ ਇਨਸਾਨ ਜਿਹੜਾ ਆਪਣੇ ਪਰਿਵਾਰ ਨੂੰ ਇੰਨਾ ਜ਼ਿਆਦਾ ਪਿਆਰ ਕਰਦਾ ਸੀ, ਉਹਨਾਂ ਲਈ ਇਹ ਤਾਂ ਬਹੁਤ ਹੀ ਮੁਸ਼ਕਿਲ ਘੜੀ ਹੈ। ਵਾਹਿਗੁਰੂ ਉਹਨਾਂ ਨੂੰ ਹੌਸਲਾ ਬਖਸ਼ੇ ਕਿ ਇੰਨੇ ਵੱਡੇ ਦੁੱਖ ਨੂੰ ਉਹ ਸਹਿ ਸਕਣ।
ਤੁਹਾਡਾ ਬਹੁਤ ਬਹੁਤ ਧੰਨਵਾਦ ਉਪਾਸਨਾ ਜੀ, ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਧੰਨਵਾਦ।
Thank you.